ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਿੰਡਰਾਂਵਾਲੇ ਦੀ ਤਸਵੀਰ ਦਾ ਬਹੁਤ ਵੱਡਾ ਰੌਲਾ ਖਾਸ ਕਰਕੇ ਹਿਮਾਚਲ ਦੇ ਵਿੱਚ ਤੇ ਪੰਜਾਬ ਦੇ ਵਿੱਚ ਉਹ ਭੇਡਾਂ ਪਾ ਰਹੀਆਂ ਨੇ, ਜਿਨ੍ਹਾਂ ਨੂੰ ਭਿੰਡਰਾਂਵਾਲੇ ਬਾਰੇ 1% ਵੀ ਜਾਣਕਾਰੀ ਨਹੀਂ। ਅੱਜ ਗੱਲ ਜਿਗਰੇ ਦੇ ਨਾਲ ਸੁਣਿਓ, ਸੱਚ ਕੀ ਹੈ, ਝੂਠ ਕੀ ਹੈ। ਇਹ ਸਭ ਨੂੰ ਪਤਾ ਹੈ ਕਿ ਭਿੰਡਰਾਂਵਾਲੇ ਨੂੰ ਅਕਾਲ ਤਖਤ ਸਾਹਿਬ ਤੇ ਬਹਾਉਣ ਦਾ ਮਕਸਦ ਕੀ ਸੀ, ਕਿਹਦਾ ਪਲਾਨ ਕੀਤਾ ਹੋਇਆ ਸੀ, ਗਿਆਨੀ ਜੈਲ ਸਿੰਘ ਦੇ ਨਾਲ ਕਿੱਦਾਂ ਮੀਟਿੰਗਾਂ ਕਰਕੇ, ਉਹਦੇ ਨਾਲ ਸੈਟਿੰਗ ਕਰਕੇ ਕਿੱਦਾਂ ਸਿੱਖ ਕੌਮ ਨੂੰ ਮਰਵਾਉਣ ਵਾਸਤੇ ਇਹ ਤਾਣਾ ਬਾਣਾ ਬੁਣਿਆ ਜਾਂਦਾ ਹੈ। ਇਹ ਬਹੁਤਾ ਕੋਈ ਲੰਬਾ ਚੌੜਾ ਬੋਲਣ ਦੀ ਲੋੜ ਨਹੀਂ। ਤਕਰੀਬਨ ਤਕਰੀਬਨ ਜਿਹੜੇ ਸਿਆਣੇ ਲੋਕ ਨੇ, ਸਮਝਦਾਰ, ਉਹਨਾਂ ਨੂੰ ਇਸ ਸੱਚਾਈ ਦਾ ਪਤਾ ਹੈ। ਪਰ ਜਿਨ੍ਹਾਂ ਨੂੰ ਭਿੰਡਰਾਂਵਾਲੇ ਬਾਰੇ ਪਤਾ ਨਹੀਂ, ਉਹ ਭੇਡਾਂ ਮੈਂ ਸ਼ਬਦ ਕਿਉਂ ਵਰਤੇ ਨੇ? ਕਿਉਂਕਿ ਜਿਹੜੇ ਬੰਦੇ ਅਕਲ ਤੋਂ ਕੰਮ ਨਹੀਂ ਲੈਂਦੇ, ਉਹਨਾਂ ਨੂੰ ਭੇਡਾਂ ਕਹਿਣਾ, ਡੰਗਰ ਕਹਿਣਾ ਵਾਜਬ ਹੁੰਦਾ ਹੈ। ਕਿੱਥੇ ਪਿਆ ਤਸਵੀਰ ਦਾ ਰੌਲਾ? ਹਿਮਾਚਲ ਪ੍ਰਦੇਸ਼ ਦੇ ਵਿੱਚ ਝੰਡਿਆਂ ਦੇ ਉੱਪਰ ਜਿਹੜਾ ਵਾਦ ਵਿਵਾਦ ਛਿੜਿਆ, ਕਿਉਂ ਛਿੜਿਆ? ਕਿਉਂਕਿ ਭਾਰਤ ਸਰਕਾਰ ਵੱਲੋਂ ਉਹਨਾਂ ਨੂੰ ਅੱਤਵਾਦੀ ਕਿਹਾ ਜਾਂਦਾ ਹੈ। ਇਹ ਸੱਚਾਈ ਹੈ। ਜਿਨ੍ਹਾਂ ਨੇ ਅੱਤਵਾਦ ਦਾ ਦੌਰ ਪੰਜਾਬ ਵਿੱਚ ਸ਼ੁਰੂ ਕੀਤਾ ਹੋਵੇ, ਕੌਮ ਮਰਵਾਈ ਹੋਵੇ, ਨਿਹੱਥੇ ਲੋਕਾਂ ਨੂੰ ਮਰਵਾਇਆ ਹੋਵੇ ਔਰ ਮਰਨ ਵਾਸਤੇ ਇਹ ਹੱਲਾਸ਼ੇਰੀ, ਇਹ ਪੰਪ, ਇਹ ਹਵਾ ਦਿੱਤੀ ਹੋਵੇ, ਉਹਨੂੰ ਅੱਤਵਾਦੀ ਕਹਿਣਾ ਹੀ ਵਾਜਬ ਹੈ। ਹੁਣ ਜਿਹੜਾ ਰੌਲਾ ਪੈ ਰਿਹਾ ਤਸਵੀਰ ਦਾ ਜਾਂ ਉਹਨਾਂ ਦੇ ਜਿਹੜੇ ਝੰਡੇ ਨੇ, ਉਹ ਮੋਟਰਸਾਈਕਲਾਂ ਤੋਂ ਲਾਹ ਕੇ ਪੈਰਾਂ ਥੱਲੇ ਲਤਾੜੇ ਗਏ। ਸਭ ਤੋਂ ਪਹਿਲਾਂ ਤਾਂ ਗੱਲ ਇਹ ਹੈ ਵੀ ਜੇ ਤੁਸੀਂ ਉਹਨੂੰ ਜਰਨੈਲ ਮੰਨਦੇ ਹੋ, ਤੁਸੀਂ ਕਹਿੰਦੇ ਹੋ ਕਿ ਉਹਦੇ ਵਿੱਚ ਜੁਰਤ ਸੀ ਅੱਖ 'ਚ ਅੱਖ ਪਾ ਕੇ ਗੱਲ ਕਰਨ ਦੀ, ਫਿਰ ਤੁਹਾਡੀ ਜੁਰਤ ਕਿੱਥੇ ਹੈ? ਕੀ ਜੇ ਭਿੰਡਰਾਂਵਾਲਾ ਕਹਿੰਦਾ ਸੀ ਕੋਈ ਪੁਲਿਸ ਵਾਲਾ ਮਿਲੇ, ਉਹਦੇ ਕੋਲੋਂ ਅਸਲਾ ਖੋਹ ਲਓ, ਇਹ ਝੂਠ ਹੈ ਕਿ ਸੱਚ ਹੈ? ਉਹਦੀਆਂ ਆਡੀਓ, ਉਹਦੀਆਂ ਵੀਡੀਓ YouTube ਤੇ ਪਈਆਂ ਨੇ, ਇਹ ਸੱਚਾਈ ਹੈ। ਫਿਰ ਜੇ ਉਹਦੇ ਵਾਲੀ ਜੁਰਤ ਤੁਸੀਂ ਕਹਿੰਦੇ ਹੋ ਕਿ ਇੰਨੀ ਜੁਰਤ ਸੀ, ਫਿਰ ਤੁਹਾਡੇ ਝੰਡੇ ਕਿਉਂ ਖੋਹ ਲਏ ਅਗਲੇ ਨੇ? ਫਿਰ ਜੁਰਤ ਦਿਖਾਉਂਦੇ। ਉਦਾਂ ਤੁਸੀਂ ਫੁਕਰਪਣੇ ਵਿੱਚ ਬਾਹਾਂ ਵਿੱਚ ਜਾਨ ਹੋਣੀ ਚਾਹੀਦੀ ਹੈ, ਪਾਵਰ ਹੋਣੀ ਚਾਹੀਦੀ ਹੈ, ਜੁਰਤ ਹੋਣੀ ਚਾਹੀਦੀ ਹੈ, ਫਿਰ ਤੁਹਾਡੀ ਜੁਰਤ ਕਿੱਥੇ ਸੀ? ਕਿਉਂ ਛਿੱਤਰ ਖਾਧੇ ਅਗਲੇ ਤੋਂ? ਇੱਕ ਇੱਥੇ ਨਾਲ ਹੋਰ ਗੱਲ ਸੁਣਿਓ, ਕੋਈ ਵੀ ਕਤੀੜ ਸਾਬਤ ਕਰ ਦੇ ਕਿ ਭਿੰਡਰਾਂਵਾਲੇ ਨੇ ਇੱਕ ਵੀ ਆਪਣੇ ਪਿਸਟਲ ਵਿੱਚੋਂ, ਰਿਵਾਲਵਰ ਵਿੱਚੋਂ ਗੋਲੀ ਚਲਾਈ ਹੋਵੇ, ਇੱਕ ਵੀ ਬੰਦਾ ਸਾਬਤ ਕਰ ਦੇ। ਇਹ ਝੂਠ ਹੈ ਬਹੁਤ ਵੱਡਾ। ਮਤਲਬ ਭਿੰਡਰਾਂਵਾਲੇ ਨੇ ਲੋਕਾਂ ਨੂੰ ਉਸਕਾਇਆ।
ਉਹਨਾਂ ਵਿੱਚ ਹਵਾ ਪੰਪ ਭਰ ਭਰ ਕੇ ਮਰਨ ਲਈ ਮਜਬੂਰ ਕੀਤਾ, ਨੌਜਵਾਨੀ ਨੂੰ ਭੜਕਾਇਆ। ਇਹ ਕਰਤੂਤਾਂ ਸੀ ਉਹਦੀਆਂ। ਹੁਣ ਜਿਹੜਾ ਬਾਅਦ-ਬਾਅਦ ਚੱਲਿਆ, ਕਿਉਂ ਚੱਲਿਆ, ਇਹ ਤੇ ਥੋੜ੍ਹਾ ਜਿਹਾ ਗੌਰ ਕਰਿਓ। ਜਿਹੜਾ ਅੰਮ੍ਰਿਤਪਾਲ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਹੈ, ਹੁਣ ਉਹਨੂੰ ਪੰਜਾਬ ਲਿਆਉਣ ਦੀਆਂ ਚਰਚਾਵਾਂ ਛਿੜੀਆਂ ਹੋਈਆਂ ਨੇ। ਕਿਉਂ ਛਿੜੀਆਂ ਹੋਈਆਂ ਨੇ? 2027 ਦੇ ਵਿੱਚ ਇਲੈਕਸ਼ਨ ਹੋਣੀ ਹੈ, ਉਦੋਂ ਪਹਿਲਾਂ ਪਹਿਲਾਂ ਪੰਜਾਬ ਦੇ ਵਿੱਚ ਭਾਂਬੜ ਬਾਲਿਆ ਜਾਵੇ। ਅੰਮ੍ਰਿਤਪਾਲ ਭਿੰਡਰਾਂਵਾਲੇ ਦੀ ਡਿਟੋ ਕਾਪੀ ਬਣਨ ਦੀ ਕੋਸ਼ਿਸ਼ ਕਰਦਾ ਸੀ। ਇਸੇ ਕਰਕੇ ਜਿਹੜੇ ਉਹਦੇ ਪਿੱਛੇ ਮਾਸਟਰਮਾਈਂਡ ਖੜ੍ਹੇ ਸੀ, ਉਹਨੂੰ ਹੂਬਹੂ ਰਿਸਰਚ ਕਰਕੇ, ਉਦਾਂ ਦਾ ਹੁਲੀਆ ਬਣਾ ਕੇ, ਉਦਾਂ ਦਾ ਰਹਿਣ ਸਹਿਣ, ਉਦਾਂ ਦੀ ਗੱਲ ਕਰਨ ਦਾ ਥੋੜ੍ਹਾ ਜਿਹਾ ਢੰਗ ਤਰੀਕਾ ਸਿਖਾਇਆ ਗਿਆ ਕਿ ਡਿਟੋ ਕਾਪੀ ਬਣਾ ਕੇ ਪੇਸ਼ ਕੀਤਾ ਜਾਵੇ, ਪੰਜਾਬ ਦੇ ਲੋਕ ਪਿੱਛੇ ਲੱਗ ਜਾਣਗੇ। ਇਹ ਕਰਤੂਤਾਂ ਸੀ, ਪਰ ਇਹ ਹੋਣਾ ਨਹੀਂ, ਇਹ ਮੁਸ਼ਕਿਲ ਹੈ। ਮੈਂ ਬੇਨਤੀ ਕਰਨੀ ਹੈ, ਜਿਹੜੇ ਵੀ ਨੌਜਵਾਨ ਜਿਨ੍ਹਾਂ ਨੂੰ ਗੁਰਮਤਿ ਦਾ ਊੜਾ ਐੜਾ ਵੀ ਨਹੀਂ ਆਉਂਦਾ, ਉਹਨਾਂ ਕੋਲੇ ਕੀ ਹੈ? ਕੇਵਲ ਗੋਲ ਪਰਨਾ ਬੰਨ੍ਹ ਲਓ, ਆਹੀ ਹੈ ਨਾ। ਭਿੰਡਰਾਂਵਾਲੇ ਦੀ ਮੋਟਰਸਾਈਕਲ ਤੇ ਤਸਵੀਰ ਲਾ ਲਓ, ਉਹਦਾ ਝੰਡਾ ਲਾ ਲਓ ਜਾਂ ਉਹਦਾ ਟੈਟੂ ਛਪਾ ਲਓ, ਹੋਰ ਕੁਛ ਨਹੀਂ। ਤੇ ਇਹ ਜਿਹੜੀਆਂ ਵਿਗੜੀਆਂ ਔਲਾਦਾਂ ਨੇ, ਜਿਹੜੇ ਘਰੇ ਆਪਣੇ ਮਾਂ ਪਿਓ ਨੂੰ ਵੀ ਪੁੱਠਾ ਸਿੱਧਾ ਬੋਲਦੇ ਨੇ, ਜਿਹੜੇ ਵਿੱਚ ਬਹੁਤੇ ਨਸ਼ੇੜੀ ਵੀ ਨੇ, ਇਹ ਉਹ ਮੰਡੀਰ ਹੈ। ਇਹੀ ਮੰਡੀਰ ਅੰਮ੍ਰਿਤਪਾਲ ਦੇ ਪਿੱਛੇ ਲੱਗ ਕੇ ਬਹੀਰ ਦੇ ਵਿੱਚ ਵੱਡੇ ਵੱਡੇ ਇਕੱਠ ਕਰਦੀ ਸੀ ਤੇ ਇਸੇ ਮੰਡੀਰ ਦੇ ਕਰਕੇ ਪੂਰਾ ਪੰਜਾਬ ਤੇ ਪੂਰੀ ਕੌਮ ਬਦਨਾਮ ਹੋ ਰਹੀ ਹੈ। ਜਿਹੜੇ ਵਧੀਆ ਸਕੂਲਾਂ ਵਿੱਚ ਨੌਜਵਾਨ ਪੜ੍ਹੇ ਨੇ, ਵਧੀਆ ਜੌਬਾਂ ਕਰਦੇ ਨੇ, ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰਦੇ ਨੇ, ਉਹ ਇਹਨਾਂ ਇਕੱਠਾਂ ਵਿੱਚ, ਇਹਨਾਂ ਭੇਡਾਂ ਵਿੱਚ ਕਦੇ ਨਹੀਂ ਰਲਦੇ। ਹੁਣ ਇਹ ਮੁੱਦਾ ਕੀ ਬਣਾਇਆ ਜਾਂਦਾ ਹੈ ਕਿ ਹਿਮਾਚਲ ਦੇ ਲੋਕ ਭਿੰਡਰਾਂਵਾਲੀ ਤਸਵੀਰ ਤੋਂ ਸੜਦੇ ਨੇ, ਜੈਲਸੀ ਕਰਦੇ ਨੇ। ਅਸੀਂ ਤਾਂ ਭਾਵਨਾ ਦੇ ਨਾਲ ਗੁਰਦੁਆਰੇ ਗਏ ਸੀ ਮੱਥਾ ਟੇਕਣ ਵਾਸਤੇ। ਚਲੋ ਹਿਮਾਚਲ ਵਿੱਚ ਤਾਂ ਮੰਨ ਲੈਂਦੇ ਹਾਂ ਵੀ ਤੁਹਾਡੇ ਨਾਲ ਅਗਲੇ ਨੇ ਗੁੰਡਾਗਰਦੀ ਕੀਤੀ, ਭਿੰਡਰਾਂਵਾਲੀ ਤਸਵੀਰ ਨੂੰ ਬਰਦਾਸ਼ਤ ਨਹੀਂ ਕੀਤਾ, ਮੰਨ ਲੈਂਦੇ ਹਾਂ। ਜਿਹੜੇ ਹੋਲੇ ਮਹੱਲੇ ਤੇ ਜਾ ਕੇ ਐਡੇ ਐਡੇ ਸਟੰਟ ਕਰਦੇ ਨੇ, ਟਰੈਕਟਰਾਂ ਤੇ ਵੱਡੇ ਵੱਡੇ ਵੂਫਰ ਲਾ ਕੇ, ਗੰਦੇ ਗਾਣੇ, ਲੱਚਰ ਗਾਣੇ ਗਾ ਕੇ, ਭਿੰਡਰਾਂ ਵਾਲੀਆਂ ਤਸਵੀਰਾਂ ਵੀ ਲੱਗੀਆਂ ਨੇ, ਉਹ ਤਾਂ ਵਾਇਰਲ ਹੋ ਗਿਆ ਸਭ ਕੁਝ। ਉੱਥੇ ਨਿਹੰਗ ਜਥੇਬੰਦੀ ਨੇ ਡਾਂਗ ਫੇਰੀ ਹੈ। ਤੁਹਾਨੂੰ ਹੋਲੇ ਮਹੱਲੇ ਤੋਂ ਪਹਿਲਾਂ ਚੈਲੰਜ ਵੀ ਕੀਤਾ ਗਿਆ ਸੀ, ਰਿਕੁਐਸਟ ਕੀਤੀ ਗਈ ਸੀ ਕਿ ਸ਼ਾਂਤਮਈ ਢੰਗ ਦੇ ਨਾਲ ਤੁਸੀਂ ਅਨੰਦਪੁਰ ਸਾਹਿਬ ਜਾਓ, ਫਤਿਹਗੜ੍ਹ ਸਾਹਿਬ ਜਾਓ। ਹਿਮਾਚਲ ਵਿੱਚ ਤਾਂ ਤੁਸੀਂ ਇਹ ਕਹਿ ਦੋਗੇ ਵੀ ਉਹ ਗੈਰ ਨੇ, ਪੰਜਾਬ ਦੇ ਵਿੱਚ ਡਾਂਗ ਕਿਉਂ ਫੇਰੀ ਗਈ ਫਿਰ?
ਅਸੀਂ ਕਿੱਧਰ ਜਾ ਰਹੇ ਹਾਂ? ਹੁਣ ਇਹ ਗੱਲਾਂ ਬਾਤਾਂ ਸੁਣ ਕੇ ਇਹੀ ਕਹਿਣਾ, ਬੂਟਾ ਸਿੰਘ ਤਾਂ ਭਿੰਡਰਾਂਵਾਲੇ ਨੂੰ ਸੰਤ ਨਹੀਂ ਮੰਨਦਾ। ਕਿਉਂ ਮੰਨੀਏ ਵੀ ਅਸੀਂ? ਜੇ ਤਾਂ ਭਿੰਡਰਾਂਵਾਲਾ ਗੁਰੂ ਗ੍ਰੰਥ ਸਾਹਿਬ ਤੋਂ ਵੀ ਵੱਡਾ ਹੈ, ਫਿਰ ਤਾਂ ਮੰਨ ਲੈਂਦੇ ਅਸੀਂ। ਜੇ ਭਿੰਡਰਾਂਵਾਲਾ 10 ਗੁਰੂ ਸਾਹਿਬਾਨਾਂ ਤੋਂ ਵੀ ਵੱਡਾ ਹੈ, ਫਿਰ ਤਾਂ ਮੰਨ ਲੈਂਦੇ ਅਸੀਂ। ਜੇ ਬੰਦਾ ਸਿੰਘ ਬਹਾਦਰ ਨਾਲੋਂ ਵੱਡੀ ਕੁਰਬਾਨੀ ਹੈ ਉਹਦੀ, ਫਿਰ ਮੰਨ ਲੈਂਦੇ ਅਸੀਂ। ਕਿਉਂ ਮੰਨੀਏ ਅਸੀਂ? ਸਾਡੇ ਲਈ ਸਾਡੇ ਯੋਧੇ, ਸਾਡੇ ਸ਼ਹੀਦ ਗੁਰੂ ਸਾਹਿਬਾਨ ਨੇ, ਬੰਦਾ ਸਿੰਘ ਬਹਾਦਰ ਨੇ, ਅਸੀਂ ਕਿਉਂ ਮੰਨੀਏ? ਭਿੰਡਰਾਂਵਾਲੇ ਨੇ ਪੂਰਾ ਪੰਜਾਬ ਬਰਬਾਦ ਕੀਤਾ ਜੂਨ 84 ਦੇ ਵਿੱਚ। ਅੱਤਵਾਦ ਦਾ ਦੌਰ ਕਿਹਦੀ ਦੇਣ ਆ? ਭਿੰਡਰਾਂਵਾਲੇ ਦੀ ਦੇਣ ਹੈ। ਤੁਸੀਂ ਤਸਵੀਰਾਂ ਦੀ ਗੱਲ ਕਰਦੇ ਹੋ ਕਿ ਸੰਤਾਂ ਦੀ ਤਸਵੀਰ ਡਰਾਵੇ ਬੈਰੀ ਨੂੰ, ਇਹ ਕਿਹਨੇ ਲਿਖਿਆ? ਇਹ ਫੁਕਰੇ ਢਾਡੀਆਂ ਨੇ ਲਿਖਿਆ ਹੋਇਆ। ਜਿਨ੍ਹਾਂ ਨੇ ਇਹ ਕਵਿਤਾਵਾਂ ਲਿਖੀਆਂ ਨੇ, ਤੁਸੀਂ ਕਦੇ ਦੇਖੇ ਨੇ ਉਹ ਪੁਲਿਸ ਦੇ ਨਾਲ ਪੰਗਾ ਲੈਂਦੇ ਹੋਣ? ਕਦੇ ਸੁਣਿਆ ਤੁਸੀਂ ਕੋਈ ਢਾਡੀ ਮੈਦਾਨੇ ਜੰਗ ਵਿੱਚ ਲੜਦਾ ਹੋਵੇ? ਕੋਈ ਢਾਡੀ ਤੁਸੀਂ ਖਾੜਕੂ ਸੁਣਿਆ ਤੁਸੀਂ? ਦੱਸੋ ਤਾਂ ਸਹੀ ਕੌਣ ਹੈ? ਇਹ ਤਾਂ ਮਸ਼ਹੂਰੀ ਵਾਸਤੇ ਆ ਜਿਹੜਾ ਚੰਡੀਗੜ੍ਹ ਵਾਲਾ ਇੱਕ ਮਹਿਲ ਸਿੰਘ ਕਵੀਸ਼ਰ ਹੈ, ਉਹਦੇ ਦੋ ਬੇਟੇ ਹੈ ਨਾਲ ਜਿਹੜੇ ਗਾਉਂਦੇ ਆ। ਇਹ ਸਿਰੇ ਦੇ ਫੁਕਰੇ ਢਾਡੀ ਕਵੀਸ਼ਰ, ਜਿਨ੍ਹਾਂ ਨੇ ਸਾਡੇ ਯੂਥ ਨੂੰ ਭੜਕਾਇਆ, ਬਾਬੇ ਨਾਨਕ ਦੀ ਗੱਲ ਕੰਨਾਂ ਵਿੱਚ ਪੈਣ ਨਹੀਂ ਦਿੱਤੀ, ਬਾਬੇ ਨਾਨਕ ਦੇ ਸਿਧਾਂਤ ਤੋਂ ਦੂਰ ਕੀਤਾ। ਆ ਡੇਰਾਵਾਦ, ਜਿਨ੍ਹਾਂ ਨੇ ਕੇਵਲ ਗੱਪ ਕਹਾਣੀਆਂ ਸੁਣਾਈਆਂ, ਜਿਹੜੀ ਗੁਰੂ ਸਾਹਿਬ ਦੀ ਅਸਲ ਸੱਚਾਈ ਸੀ, ਅਸਲ ਹਿਸਟਰੀ ਸੀ, ਇਤਿਹਾਸ ਸੀ, ਉਹ ਤੋਂ ਪਰੋਖੇ ਰੱਖਿਆ, ਉਹ ਤੋਂ ਦੂਰ ਕੀਤਾ, ਬਾਣੀ ਨਾਲ ਤੋੜਿਆ। ਕੀ ਕਿਹਾ ਭਿੰਡਰਾਂਵਾਲੇ ਨੇ? ਅਸਲੇ ਚੱਕ ਲਓ, ਪੁਲਿਸ ਵਾਲੇ ਤੋਂ ਅਸਲੇ ਖੋਹ ਲਓ, 5000 ਹਿੰਦੂ ਵੱਢਾਂਗਾ। ਇਹੋ ਜਿਹੀਆਂ ਸਟੇਟਮੈਂਟਾਂ ਸੀ। ਤੇ ਇਹ ਉਹੀ ਫੁਕਰੀ ਮੰਡੀਰ ਹੈ ਜਿਹੜੀ ਕਿਤੇ ਹਿਮਾਚਲ ਜਾ ਕੇ ਝੰਡੇ ਲਹਿਰਾਉਂਦੀ ਹੈ, ਕਿਤੇ ਫਤਿਹਗੜ੍ਹ ਸਾਹਿਬ, ਕਿਤੇ ਅਨੰਦਪੁਰ ਸਾਹਿਬ। ਇਹ ਉਹੀ ਫੁਕਰੀ ਮੰਡੀਰ ਹੈ। ਤੁਹਾਨੂੰ ਬਾਣੀ ਪੜ੍ਹਨ ਤੋਂ, ਗੁਰਦੁਆਰਾ ਸਾਹਿਬ ਜਾਣ ਤੋਂ ਕੋਈ ਨਹੀਂ ਰੋਕਦਾ। ਤੁਸੀਂ ਵਧੀਆ ਦਸਤਾਰ ਸਜਾ ਕੇ ਰੱਖੋ, ਦਾੜ੍ਹਾ ਪ੍ਰਕਾਸ਼ ਹੋਵੇ ਤੁਹਾਡੇ, ਅੰਮ੍ਰਿਤ ਛਕਿਆ ਹੋਵੇ ਤੁਹਾਡਾ, ਨਿਤਨੇਮੀ ਬਣੋ, ਤੁਹਾਨੂੰ ਕੋਈ ਨਹੀਂ ਰੋਕਦਾ। ਪਰ ਜਦੋਂ ਭਿੰਡਰਾਂਵਾਲੇ ਦੇ ਨਾਂ ਤੇ ਗੁੰਡਾਗਰਦੀ ਕਰੋਗੇ ਨਾ, ਉਦੋਂ ਛਿੱਤਰ ਪੈਣਗੇ ਹੀ ਪੈਣਗੇ। ਗੱਲ ਚੇਤੇ ਰੱਖਿਓ ਮੇਰੀ। ਮੈਂ ਇੱਥੇ ਇੱਕ ਬੇਨਤੀ ਕਰਨੀ ਹੈ, ਕਿਹਨੂੰ ਡਰਾਉਂਦੀ ਹੈ ਤਸਵੀਰ ਭਿੰਡਰਾਂ ਵਾਲਿਆਂ ਦੀ? KPS ਗਿੱਲ ਨੂੰ ਡਰਾਉਂਦੀ ਸੀ? ਆ ਜਿਹੜਾ ਧੁੰਮਾ ਤੁਹਾਡਾ ਹੁਣ ਇਕੱਠ ਕਰਦਾ ਫਿਰਦਾ ਨਾ, ਜਾਂ ਗੂੰਗਾ ਬਾਬਾ ਠਾਕਰ ਸਿੰਘ ਜਿਹੜਾ ਮਰ ਗਿਆ, ਉਹ ਭਿੰਡਰਾਂਵਾਲੇ ਦੇ ਅਸਥਾਨ, ਜਾਣੀ ਕਿ ਗੁਰਦੁਆਰਾ ਮਹਿਤਾ ਪ੍ਰਕਾਸ਼, ਜਾਣੀ ਕਿ ਗੁਰਦੁਆਰਾ ਚੌਂਕ ਮਹਿਤੇ ਤੋਂ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਨਾਮ ਦਾ, ਉੱਥੇ KPS ਗਿੱਲ ਨੂੰ ਸਰੋਪੇ ਦਿੱਤੇ ਗਏ ਨੇ ਗੂੰਗੇ ਠਾਕਰ ਨੇ, ਆਹ ਜਿਹੜੇ ਧੁੰਮੇ ਨੇ।
ਉਹ ਤੋਂ ਤਾਂ ਡਰੀ ਨਹੀਂ, ਉਹ ਤਾਂ ਤਸਵੀਰ ਤੋਂ ਡਰਿਆ ਨਹੀਂ, ਉਹਨੂੰ ਮਾਰਤਾ ਸੀ ਤੁਸੀਂ। ਮੂਧੇ ਪਾ ਪਾ ਕੇ ਤੁਹਾਡੇ ਪਟਾਂ ਫੇਰਿਆ ਉਹਨਾਂ ਨੇ ਉਸ ਵਕਤ। ਇਹ ਸੱਚ ਹੈ ਕਿ ਝੂਠ ਹੈ, ਦੱਸਿਓ ਮੈਨੂੰ। ਸ਼ਰਮ ਕਰੋ ਮਾੜੀ ਮੋਟੀ। ਮੈਂ ਪੰਜਾਬ ਦੇ ਜਿਹੜੇ ਸੁਹਿਰਦ ਲੋਕ, ਇਹਨਾਂ ਨੂੰ ਬੇਨਤੀ ਕਰਨਾ, ਇਹ ਜਿਹੜੀਆਂ ਭੇਡਾਂ ਕਤੀੜਾਂ ਫੁਕਰੇ ਲੋਕ ਨੇ, ਇਹਨਾਂ ਤੋਂ ਆਪਣੇ ਬੱਚਿਆਂ ਨੂੰ ਬਚਾ ਲਓ ਜੇ ਬਚਣਾ। ਨਹੀਂ ਚੇਤੇ ਰੱਖਿਓ, ਜੂਨ 84 ਵਾਲਾ ਦੌਰ, ਅੱਤਵਾਦ ਵਾਲਾ ਦੌਰ ਆਉਣ ਲੱਗਿਆ ਟਾਈਮ ਨਹੀਂ ਲੱਗਣਾ। ਇਹ ਸੱਚਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।